ਅੱਜ ਨਾ ਮੋਨੂ ਤੇ ਸੁਮੇਹਾ ਤੁਹਾਨੂੰ ਨਾ ਇੱਕ ਬਾਦਸ਼ਾਹ ਤੇ ਕਿਸਾਨ ਦੀ ਕਹਾਣੀ ਸੁਣਾਉਣੀ ਆ, ਜਿਹੜੀ ਸੱਚੀ ਕਹਾਣੀ ਆ। ਉਹਦੇ ਵਿੱਚ ਇਹ ਹੁੰਦਾ ਕਿ ਇੱਕ ਬਾਦਸ਼ਾਹ ਨਾ ਇੱਕ ਮਰਤਬਾ ਥੋੜ੍ਹੇ ਜਿਹੇ ਆਪਦੇ ਬੰਦਿਆਂ ਦੇ ਨਾਲ ਕਿਸੇ ਜਗ੍ਹਾ ਤੋਂ ਦੀ ਲੰਘਿਆ ਜਾਂਦਾ ਹੁੰਦਾ, ਉੱਥੇ ਇੱਕ ਕਿਸਾਨ ਕੰਮ ਕਰ ਰਿਹਾ ਹੁੰਦਾ। ਇਹ ਕਹਾਣੀ ਦੇ ਵਿੱਚ ਇੱਕ ਸਿੱਖ ਮਿਲਣੀ ਆ, ਜਿਹਨੂੰ ਆਪਾਂ ਨੇ ਸਿੱਖਣਾ, ਆਪਣੀ ਜ਼ਿੰਦਗੀ ਦੇ ਵਿੱਚ ਬਿਠਾਉਣ ਦੀ ਕੋਸ਼ਿਸ਼ ਕਰਨੀ ਆ। ਉਹ ਅਖੀਰ 'ਤੇ ਦੱਸੂਗਾ ਮੈਂ ਤੁਹਾਨੂੰ। ਉਹ ਇਹ ਆ ਕਿ ਜਦੋਂ ਬਾਦਸ਼ਾਹ ਨਾ ਆਪਦਾ ਚਾਰ ਕੁ ਬੰਦਿਆਂ ਦੇ ਨਾਲ ਜਾਂ ਥੋੜ੍ਹੇ ਜਿਹੇ ਬੰਦਿਆਂ ਦੇ ਨਾਲ ਇੱਕ ਜਗ੍ਹਾ ਤੋਂ ਦੀ ਲੰਘ ਰਿਹਾ ਸੀਗਾ, ਅਤੇ ਉੱਥੇ ਇੱਕ ਕਿਸਾਨ ਆਪਦੇ ਖੇਤਾਂ ਦੇ ਵਿੱਚ ਕੰਮ ਕਰ ਰਿਹਾ ਸੀ, ਅਤੇ ਉਹ ਬਾਦਸ਼ਾਹ ਉਹ ਕਿਸਾਨ ਦੇ ਕੋਲੇ ਖੜ੍ਹ ਗਿਆ। ਕਿਸਾਨ ਉਹਨੂੰ, ਉਹ ਕੰਮ ਕਰਨ ਵਾਲਾ, ਉਹਨਾਂ ਨੂੰ ਆਪਦੇ ਘਰੇ ਲੈ ਜਾਂਦਾ। ਘਰੇ ਲੈ ਕੇ ਉਹਨਾਂ ਨੂੰ ਕਹਿੰਦਾ ਵੀ ਤੁਸੀਂ ਮੇਰੇ ਨਾਲ ਚੱਲੋ, ਵੀ ਤੁਹਾਡਾ ਮੈਂ ਚਾਹ ਪਾਣੀ ਦਾ ਇੰਤਜ਼ਾਮ ਕਰੂੰ, ਤੁਸੀਂ ਦੂਰੋਂ ਆਏ ਹੋਵੋਗੇ। ਅਤੇ ਉਹ ਘਰੇ ਚਲੇ ਜਾਂਦੇ ਨੇ। ਘਰੇ ਜਾ ਕੇ ਉਹਨਾਂ ਦੀ ਵਧੀਆ ਖਿਦਮਤ ਕਰਦਾ, ਉਹਨਾਂ ਨੂੰ ਭੁੱਖ ਲੱਗੀ ਹੁੰਦੀ ਆ, ਰੋਟੀ ਪਾਣੀ ਦਾ ਇੰਤਜ਼ਾਮ ਕਰਦਾ, ਦੁੱਧ ਪਿਆਉਂਦਾ, ਸਾਰਾ ਕੁਛ ਕਰਦਾ। ਅਤੇ ਜਦੋਂ ਖਾ ਪੀ ਲੈਂਦੇ ਨੇ ਸਾਰਾ ਕੁਛ, ਉਹਦੀ ਮਹਿਮਾਨ ਨਵਾਜ਼ੀ ਜਿਹੜੀ ਹੁੰਦੀ ਹੈ ਵੀ ਹਾਂ ਉਹਨਾਂ ਨੇ ਸਾਡੀ ਵਧੀਆ ਖਿਦਮਤ ਕੀਤੀ, ਸਾਡੀ ਵਧੀਆ ਸੇਵਾ ਕੀਤੀ, ਉਹ ਚੀਜ਼ ਤੋਂ ਬਾਦਸ਼ਾਹ ਖੁਸ਼ ਆ ਕੇ ਉਹਨੂੰ ਪੁੱਛਣ ਲੱਗ ਜਾਂਦਾ ਵੀ ਵੀ ਤੈਨੂੰ ਕਿੰਨੀ ਕੁ ਕਮਾਈ ਹੋ ਜਾਂਦੀ ਹੈ? ਕੀ ਕਹਿੰਦਾ?
ਕਿੰਨੀ ਕੁ ਕਮਾਈ?
ਹਾਂ, ਵੀ ਤੁਹਾਨੂੰ ਕਿੰਨੀ ਕਮਾਈ ਹੋ ਜਾਂਦੀ ਹੈ। ਬਾਦਸ਼ਾਹ ਉਹਨੂੰ ਪੁੱਛਣ ਲੱਗ ਜਾਂਦਾ ਕਿਸਾਨ ਨੂੰ। ਕਿਸਾਨ ਵਿਚਾਰਾ, ਕਮਾਈ ਤਾਂ ਕਿਸਾਨ ਦੀ ਕਿੰਨੀ ਕੁ ਹੁੰਦੀ ਆ, ਹੈ ਨਾ? ਅਤੇ ਉਹਨੂੰ ਕਹਿੰਦਾ ਵੀ ਜੀ ਮੈਂ ਵਧੀਆ ਕਮਾ ਲੈਂਦਾ, ਵੀ ਗੁਜ਼ਾਰਾ ਹੋ ਜਾਂਦਾ ਮੇਰਾ ਵਧੀਆ। ਅਤੇ ਉਹ ਫੇਰ ਪੁੱਛਦਾ ਉਹਨੂੰ ਵੀ ਤੂੰ ਦੱਸ ਵੀ ਤੂੰ ਕਿੰਨੇ ਕੁ ਪੈਸੇ ਕਮਾ ਲੈਂਦਾ। ਉਸ ਉੱਥੇ ਉਸ ਟਾਈਮ ਦੇ ਹਿਸਾਬ ਨਾਲ ਵੀ ਲਗਾ ਲਈਏ ਆਪਾਂ ਵੀ ਚਾਰ ਰੁਪਈਏ। ਕਿਸਾਨ ਕਹਿੰਦਾ ਵੀ ਮੈਂ ਚਾਰ ਰੁਪਈਏ ਕਮਾ ਲੈਂਦਾ, ਗਿਣਤੀ ਦੇ ਚਾਰ ਰੁਪਈਏ। ਅਤੇ ਉਹ ਪੁੱਛਦਾ ਵੀ ਉਹ ਜਿਹੜੇ ਚਾਰ ਰੁਪਈਏ ਨੂੰ ਤੂੰ ਉਹ ਖਰਚ ਕਿਵੇਂ ਕਰਦਾ? ਬਾਦਸ਼ਾਹ ਉਹ ਕਿਸਾਨ ਨੂੰ ਪੁੱਛਦਾ ਵੀ ਜਿਹੜੇ ਚਾਰ ਰੁਪਈਏ ਨੇ ਤੂੰ ਖਰਚ ਕਿਵੇਂ ਕਰਦਾ? ਉਹ ਕਹਿੰਦਾ ਵੀ ਜਿਹੜਾ ਚਾਰ ਰੁਪਈਏ ਨੇ ਉਹਨਾਂ 'ਚੋਂ ਇੱਕ ਰੁਪਈਆ ਤਾਂ ਮੈਂ ਆਪਦੇ ਉੱਤੇ ਖਰਚ ਕਰਦਾ, ਇੱਕ ਰੁਪਈਆ ਮੈਂ ਕਰਜ਼ ਦੇ ਦਿੰਦਾ, ਇੱਕ ਰੁਪਈਆ ਮੈਂ ਕਰਜ਼ ਵਾਸਤੇ ਦੇ ਦਿੰਦਾ ਅਤੇ ਇੱਕ ਰੁਪਈਆ ਮੈਂ ਕਰਜ਼ ਵਾਸਤੇ ਮੋੜ ਦਿੰਦਾ।
ਕਰਜ਼
ਕਰਜ਼ ਇੱਕ ਰੁਪਈਆ ਕਰਜ਼ ਦੇ ਲਈ ਮੈਂ ਮੋੜ ਦਿੰਦਾ, ਇੱਕ ਕਰਜ਼ ਦੇ ਦਿੰਦਾ ਅਤੇ ਇੱਕ ਮੈਂ ਆਪਦੇ ਉੱਤੇ ਖਰਚ ਕਰ ਦਿੰਦਾ। ਜਿਹੜਾ ਇੱਕ ਰੁਪਈਆ ਰਹਿ ਗਿਆ ਉਹਨੂੰ ਮੈਂ ਖੂਹ 'ਚ ਸਿੱਟ ਦਿੰਦਾ।
ਉਹ ਬਾਦਸ਼ਾਹ ਜਿਹੜਾ ਹੁੰਦਾ, ਉਹ ਹੈਰਾਨ ਹੋ ਜਾਂਦਾ ਵੀ ਇਹ ਕੀ ਹਿਸਾਬ ਬਣਿਆ, ਵੀ ਇੱਕ ਰੁਪਈਆ ਤਾਂ ਕਹਿੰਦਾ ਵੀ ਮੈਂ ਆਪਦੇ ਉੱਤੇ ਖਰਚ ਕਰ ਲੈਂਦਾ, ਇੱਕ ਕਰਜ਼ ਦੇ ਦਿੰਦਾ ਅਤੇ ਇੱਕ ਮੋੜ ਦਿੰਦਾ ਅਤੇ ਇੱਕ ਮੈਂ ਖੂਹ 'ਚ ਸਿੱਟ ਦਿੰਦਾ। ਉਹ ਕਹਿੰਦਾ ਮੈਂ ਸਮਝਿਆ ਨਹੀਂ। ਕਿਸਾਨ ਨੂੰ ਕਹਿੰਦਾ ਵੀ ਮੈਂ ਸਮਝਿਆ ਨਹੀਂ, ਵੀ ਤੂੰ ਮੈਨੂੰ ਦੁਬਾਰਾ ਸਮਝਾ। ਉਹ ਕਹਿੰਦਾ ਵੀ ਜਿਹੜਾ ਜੀ ਇੱਕ ਰੁਪਈਆ ਮੈਂ ਕਹਿਣਾ ਗਾ ਵੀ ਵੀ ਮੈਂ ਆਪਦੇ ਉੱਤੇ ਖਰਚ ਕਰ ਦਿੰਦਾ, ਵੀ ਉਹ ਇੱਕ ਰੁਪਈਆ ਮੈਂ ਆਪਦੇ ਉੱਤੇ ਅਤੇ ਮੈਂ ਆਪਦੀ ਬੀਵੀ ਦੇ ਉੱਤੇ ਖਰਚ ਕਰਦਾ, ਵੀ ਸਾਡੀਆਂ ਜਿਹੜੀਆਂ ਜ਼ਰੂਰਤ ਦੀਆਂ ਚੀਜ਼ਾਂ ਨੇ, ਠੀਕ ਹੈ ਜੀ, ਉਹ ਅਸੀਂ ਆਪਦੀ ਜ਼ਰੂਰਤ ਉਹ ਇੱਕ ਰੁਪਈਏ ਦੇ ਵਿੱਚ ਪੂਰੀ ਕਰ ਲੈਂਦੇ ਹਾਂ। ਜਿਹੜਾ ਇੱਕ ਰੁਪਈਆ ਮੈਂ ਕਰਜ਼ ਦੇ ਦਿੰਦਾ, ਉਹ ਇੱਕ ਰੁਪਈਆ ਮੈਂ ਆਪਦੀ ਔਲਾਦ ਦੇ ਉੱਤੇ ਖਰਚ ਕਰਦਾ, ਵੀ ਅਗਾਂਹ ਜਦੋਂ ਵੀ ਮੇਰੇ ਉੱਤੇ ਬੁਢੇਪਾ ਆਵੇ, ਬੁਢਾਪਾ ਆਵੇ, ਹੈਂ, ਉਮਰ ਨੂੰ ਅਸੀਂ ਪਹੁੰਚ ਜਾਈਏ ਔਰ ਵੀ ਮੇਰੀ ਔਲਾਦ ਮੇਰੀ ਸੇਵਾ ਕਰੇ, ਹੈ ਨਾ। ਅਤੇ ਜਿਹੜਾ ਇੱਕ ਰੁਪਈਆ ਕਰਜ਼ ਮੈਂ ਮੋੜ ਦਿੰਦਾ, ਵੀ ਉਹ ਉਹ ਰੁਪਈਆ ਹੈਗਾ ਵੀ ਜੋ ਮੇਰੇ ਮਾਂ ਬਾਪ ਨੇ ਮੇਰੇ ਉੱਤੇ ਖਰਚ ਕੀਤਾ ਸੀ, ਵੀ ਮੈਂ ਆਪਦੇ ਬਾ ਮਾਂ ਬਾਪ ਦੇ ਉੱਤੇ ਖਰਚ ਕਰ ਦਿੰਦਾ। ਜਿਹੜਾ ਆਖਰੀ ਇੱਕ ਰੁਪਈਆ ਰਹਿ ਗਿਆ, ਵੀ ਉਹ ਮੈਂ ਖੂਹ 'ਚ ਸਿੱਟ ਦਿੰਦਾ। ਉਹ ਕਹਿੰਦੇ ਖੂਹ 'ਚ ਸਿੱਟਣ ਦਾ ਮਤਲਬ? ਉਹ ਕਹਿੰਦੇ ਖੂਹ 'ਚ ਸਿੱਟਣ ਦਾ ਮਤਲਬ ਇਹ ਆ ਵੀ ਮੈਂ ਉਹ ਦਾਨ ਕਰ ਦਿੰਦਾ, ਵੀ ਜੋ ਦਾਨ ਕਰ ਦਿੰਦਾ ਵੀ ਉਹਦਾ ਜਿਹੜਾ ਮੇਰਾ ਸਿਲਾ ਗਾ, ਉਹ ਮੈਨੂੰ ਆਖਰਤ ਦੇ ਵਿੱਚ ਮਿਲੇ, ਮੌਤ ਤੋਂ ਬਾਅਦ ਵਾਲੀ ਜ਼ਿੰਦਗੀ ਵਾਸਤੇ ਉਹ ਰੁਪਈਏ ਦਾ ਮੈਨੂੰ ਸਿਲਾ ਮਿਲੇ। ਉਹ ਚਾਰ ਰੁਪਈਏ ਜਦੋਂ ਬਾਦਸ਼ਾਹ ਨੂੰ ਦੱਸਦਾ ਵੀ ਮੈਂ ਇਸ ਤਰ੍ਹਾਂ ਖਰਚ ਕਰਤੇ, ਬਾਦਸ਼ਾਹ ਜਿਹੜਾ ਹੁੰਦਾ ਉਹ ਬੜਾ ਖੁਸ਼ ਹੁੰਦਾ। ਉਹਨੂੰ ਇਨਾਮ ਦੇ ਵਿੱਚ ਯਾਨੀ ਤੋਹਫੇ ਵਗੈਰਾ ਸਾਰਾ ਕੁਝ ਦੇ ਕੇ ਜਾਂਦਾ। ਵੀ ਉਸ ਚੀਜ਼ ਤੋਂ ਫਿਰ ਉਹ ਜਿਹੜਾ ਬਾਦਸ਼ਾਹ ਹੁੰਦਾ, ਉਹ ਵੀ ਸਿੱਖ ਕੇ ਜਾਂਦਾ ਵੀ ਜਿਹੜੀ ਜ਼ਿੰਦਗੀ ਆ, ਉਹਨੂੰ ਵਧੀਆ ਤਰੀਕੇ ਨਾਲ ਜਿਉਣ ਵਾਸਤੇ ਕੁਛ ਨਾ ਕੁਛ ਆਪਦੀ ਆਖਰਤ ਦੀ ਜ਼ਿੰਦਗੀ ਵਾਸਤੇ ਵੀ ਬੰਦੇ ਨੂੰ ਸਦਕਾ ਕਰਨਾ ਚਾਹੀਦਾ, ਹੈ ਨਾ, ਕਿਸੇ ਗਰੀਬ ਦਾ ਢਿੱਡ ਭਰਨਾ ਚਾਹੀਦਾ, ਆਪਦੇ ਮਾਂ ਬਾਪ ਦੀ ਖਿਦਮਤ ਕਰਨੀ ਚਾਹੀਦੀ ਹੈ, ਸੇਵਾ ਕਰਨੀ ਚਾਹੀਦੀ ਆ, ਠੀਕ ਹੈ ਜੀ, ਆਪਦੀ ਔਲਾਦ ਦੀ ਚੰਗੀ ਪਰਵਰਿਸ਼ ਕਰਨੀ ਚਾਹੀਦੀ ਹੈ ਔਰ ਆਪਣੇ ਵਾਸਤੇ ਚੰਗਾ ਖਾਣਾ ਪੀਣਾ ਦਾ ਇੰਤਜ਼ਾਮ ਕਰਨਾ ਚਾਹੀਦਾ। ਇਸ ਚੀਜ਼ ਤੋਂ ਆਪਾਂ ਨੂੰ ਵੀ ਇੱਕ ਸਿੱਖਣ ਨੂੰ ਮਿਲਦਾ ਕਿ ਆਪਾਂ ਵੀ ਇਹ ਜ਼ਿੰਦਗੀ ਨੂੰ ਆਪਣੀ ਨੂੰ ਕੁਛ ਐਸੇ ਤਰੀਕੇ ਨਾਲ ਜੀਏ ਕਿ ਆਪਣੀ ਆਖਰਤ ਵੀ ਬਣੇ, ਮੌਤ ਤੋਂ ਬਾਅਦ ਦੀ ਜ਼ਿੰਦਗੀ ਵੀ ਬਣੇ, ਆਪਣੇ ਮਾਂ ਬਾਪ ਦੀ ਜ਼ਿੰਦਗੀ ਵੀ ਚੰਗੀ ਹੋਵੇ, ਆਪਣੀ ਔਲਾਦ ਦੀ ਜ਼ਿੰਦਗੀ ਵੀ ਚੰਗੀ ਹੋਵੇ ਅਤੇ ਆਪਣੀ ਜ਼ਿੰਦਗੀ ਵੀ ਚੰਗੀ ਹੋਵੇ। ਇਹ ਚੀਜ਼ ਨੂੰ ਆਪਾਂ ਮੰਨ ਕੇ ਚੱਲਾਂਗੇ? ਹੈਂ? ਬੋਲ ਕੇ ਦੱਸੋ।
ਹਾਂਜੀ।
ਹਾਂ, ਠੀਕ ਹੈ ਜੀ।